ਅੱਜ ਗਣਤੰਤਰ ਦਿਵਸ ਦੇ ਉੱਤੇ ਪੂਰੇ ਭਾਰਤ ਵਰਸ਼ ਨੂੰ ਬਹੁਤ-ਬਹੁਤ ਮੁਬਾਰਕਾਂ। 26 ਜਨਵਰੀ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ, ਜਦੋਂ ਸਾਡੇ ਹਰਮਨ ਪਿਆਰੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਨੂੰ ਲਾਗੂ ਕੀਤਾ ਸੀ। ਸੋ ਅਸੀਂ ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਚੱਲ ਰਹੀਆਂ, ਉਹ ਕੋਸ਼ਿਸ਼ਾਂ ਨਾ ਹੋਣ। ਬਾਕੀ ਜਦ ਤੱਕ ਸਾਡੇ ਰਵਿਦਾਸ ਭਰਾ, ਸਾਡੇ ਬਾਲਮੀਕੀ ਭਰਾ ਉਹਨਾਂ ਦੇ ਅੱਗੇ ਸੁਰੱਖਿਆ ਕਵਚ ਬਣ ਕੇ ਖੜ੍ਹੇ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹਦੇ ਨਾਲ ਕੋਈ ਵੀ ਛੇੜਛਾੜ ਕੀਤੀ ਜਾ ਸਕਦੀ ਹੈ। ਸੋ ਇੱਕ ਮੈਸੇਜ ਹੈ ਮੇਰਾ ਸੀਐਮ ਸਾਹਿਬ ਲਈ, ਪੀਐਮ ਸਾਹਿਬ ਲਈ ਕਿ ਜਦੋਂ ਬਾਬਾ ਸਾਹਿਬ ਜੀ ਨੇ ਇਹ ਸੰਵਿਧਾਨ ਲਿਖਿਆ ਸੀ, ਕੀ ਉਹਨਾਂ ਨੇ ਸੰਵਿਧਾਨ 'ਚ ਇਹ ਲਿਖਿਆ ਸੀ ਕਿ ਸਰਕਾਰੀ ਸਕੂਲ ਅਲੱਗ ਚੱਲਣਗੇ ਔਰ ਪ੍ਰਾਈਵੇਟ ਸਕੂਲ ਅਲੱਗ ਚੱਲਣਗੇ, ਸਰਕਾਰੀ ਹਸਪੀਟਲ ਅਲੱਗ ਚੱਲੇਗਾ ਔਰ ਪ੍ਰਾਈਵੇਟ ਹਸਪੀਟਲ ਅਲੱਗ ਚੱਲੇਗਾ, ਗਰੀਬਾਂ ਦਾ ਇਲਾਜ ਅਲੱਗ ਹੋਏਗਾ, ਅਮੀਰਾਂ ਦਾ ਅਲੱਗ ਅਲੱਗ ਹੋਏਗਾ? ਸੋ ਅਸੀਂ ਕਿਸੇ ਦੀ ਵੀ ਬਿਜ਼ਨਸ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਸਾਡੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਔਰ ਸਰਕਾਰਾਂ ਅੱਗੇ ਵੀ, ਜਾਂ ਤਾਂ ਸਰਕਾਰੀ ਹਸਪੀਟਲਾਂ ਨੂੰ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਮਰਜ ਕਰ ਦਿਓ ਜਾਂ ਪ੍ਰਾਈਵੇਟ ਹਸਪੀਟਲਾਂ ਨੂੰ ਸਰਕਾਰੀ ਹਸਪੀਟਲਾਂ ਦੇ ਵਿੱਚ ਮਰਜ ਕਰ ਦਿਓ। ਇਸੇ ਤਰੀਕੇ ਨਾਲ ਸਕੂਲਾਂ ਨੂੰ ਵੀ ਮਰਜ ਕਰੋ, ਤਾਂ ਕਿ ਸਿੱਖਿਆ ਜੋ ਇੱਕ ਬੱਚਿਆਂ ਦਾ ਕੇਂਦਰ ਹੈ, ਵਿੱਦਿਆ ਦਾ ਮੰਦਰ ਹੈ, ਜਿੱਥੇ ਸਾਰਿਆਂ ਨੂੰ ਅਧਿਕਾਰ ਹੈ, ਜਿੱਥੇ ਕੋਈ ਅਮੀਰ ਗਰੀਬ ਨਹੀਂ ਹੈ, ਹਰ ਇੱਕ ਨੂੰ ਹੱਕ ਹੈ ਕਿ ਆਪਣਾ ਬੱਚਾ ਆਈਪੀਐਸ ਆਫੀਸਰ ਬਣ ਸਕੇ, ਕੋਈ ਕਿਸੇ ਦਾ ਪਰਸਨਲ ਅਧਿਕਾਰ ਨਹੀਂ ਹੈ। ਸੋ ਇਸ ਚੀਜ਼ ਨੂੰ ਅੱਗੇ ਬੜ੍ਹਾਵਾ ਦਿੰਦੇ ਹੋਏ ਇਸ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਵੇ। ਸੋ ਅਸੀਂ ਬੇਨਤੀ ਕਰਦੇ ਹਾਂ, ਆਪਣੀ ਜਿਹੜੀ ਪਬਲਿਕ ਹੈ ਉਹ ਆਪਣੀ ਸੂਝ-ਬੂਝ ਨਾਲ, ਅੱਗੇ ਵੋਟਾਂ ਆ ਰਹੀਆਂ, ਸੂਝ-ਬੂਝ ਨਾਲ ਵੋਟਾਂ ਪਾਉਣ ਜਿਹਦੇ ਨਾਲ ਪੰਜਾਬ ਦਾ ਕਲਿਆਣ ਹੋਵੇ। ਕੱਟੜਪੰਥੀ ਤੋਂ ਦੂਰ ਹੋ ਕੇ ਉਸ ਪਾਰਟੀ ਨੂੰ ਵੋਟ ਦਿੱਤੀ ਜਾਵੇ ਜਿਹੜੀ ਪਾਰਟੀ ਪੰਜਾਬ ਦਾ ਸੁਧਾਰ ਕਰ ਸਕੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਘੱਟੋ ਘੱਟ 10 ਸਾਲਾਂ ਤੋਂ ਪੰਜਾਬ ਦੇ ਵਿੱਚ ਵਿਸਤਾਰ ਨਹੀਂ ਹੋ ਰਿਹਾ, ਕਿਉਂਕਿ ਸੈਂਟਰ 'ਚ ਸਰਕਾਰ ਹੋਰ ਹੈ, ਪੰਜਾਬ 'ਚ ਸਰਕਾਰ ਹੋਰ ਹੈ, ਸੈਂਟਰ ਦੇ ਪ੍ਰੋਜੈਕਟ ਰੁਕੇ ਪਏ ਆ ਔਰ ਉਹਦਾ ਖਮਿਆਜਾ ਸਾਰਾ ਪਬਲਿਕ ਨੂੰ ਭਰਨਾ ਪੈ ਰਿਹਾ। ਸੋ ਸਾਡੀ ਆਰਗੇਨਾਈਜੇਸ਼ਨ ਇੰਟਰਨੈਸ਼ਨਲ ਹਿਊਮਨ ਰਾਈਟ organisation ਜੋ ਲੋਕ ਹਿੱਤਾਂ ਦੇ ਬਾਰੇ ਜਾਣਦੀ ਹੈ, ਸਾਡੇ ਨੇਮ ਸਿੰਘ ਪ੍ਰੇਮੀ, ਡਾਕਟਰ ਨੇਮ ਸਿੰਘ ਪ੍ਰੇਮੀ ਜੋ ਵਰਲਡ ਚੇਅਰਮੈਨ ਹੈ, ਨੈਸ਼ਨਲ ਡਾਇਰੈਕਟਰ ਸਾਡੇ ਵਿਕਰਾਂਤ ਰਾਣਾ ਜੀ, ਸਭ ਮੇਰੇ ਨਾਲ ਮੇਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਸ਼ਨ ਬੇਰੀ ਜੀ, ਸਾਡੇ ਵਰਮਾ ਜੀ ਜੋ ਜੁਆਇੰਟ ਸੈਕਟਰੀ ਹੈ ਤੇ ਹੋਰ ਵੀ ਸਾਡੇ ਕੁਝ ਮੈਂਬਰ, ਮੈਡਮ ਜੋਗਿੰਦਰ ਕੌਰ ਜੀ। ਸਾਡੀ ਸਾਰਿਆਂ ਦੀ ਹੁਸ਼ਿਆਰਪੁਰ ਵੱਲੋਂ ਬੇਨਤੀ ਹੈ ਕਿ ਜਿਹੜੀ ਵੀ ਪਾਰਟੀਬਾਜ਼ੀ ਹੁੰਦੀ ਹੈ, ਉਹਨੂੰ ਬੰਦ ਕੀਤਾ ਜਾਵੇ। ਇੱਕ ਆਈਪੀਐਸ ਆਫੀਸਰ ਸ਼ਹਿਰ ਦਾ ਮਾਲਕ ਹੁੰਦਾ ਹੈ, ਉਹਨਾਂ ਨੂੰ ਚਾਹੀਦਾ ਕਿ ਜਿੰਨੀਆਂ ਆਰਗੇਨਾਈਜੇਸ਼ਨਾਂ, ਉਹਨਾਂ ਦੀ ਮਹੀਨੇ ਦੀ ਇੱਕ ਮੀਟਿੰਗ ਰੱਖੀ ਜਾਵੇ ਔਰ ਉਹਨਾਂ ਨੂੰ ਜੋ ਵੀ ਸਮਾਜ ਸੇਵਾ ਦਾ ਕੰਮ ਹੈ ਵੰਡ ਕੇ ਦਿੱਤਾ ਜਾਵੇ ਔਰ 15 ਅਗਸਤ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਜੋ ਸਮਾਜ ਲਈ ਕੰਮ ਕੀਤੇ ਜਾਂਦੇ ਆ, ਨਾ ਕਿ ਮਿਨਿਸਟਰਾਂ ਦੇ ਚੇਲਿਆਂ ਨੂੰ। ਔਰ ਸਾਨੂੰ ਇਸ ਚੀਜ਼ ਦਾ ਬੜਾ ਅਫਸੋਸ ਹੈ। ਅਸੀਂ ਹਿਊਮਨ ਰਾਈਟ ਵੱਲੋਂ ਕੋਵਿਡ ਦੇ ਵਿੱਚ ਬੜਾ ਕੰਮ ਕੀਤਾ।
ਮੈਨੂੰ ਡਿਸਟ੍ਰਿਕਟ ਵੱਲੋਂ, ਰਹਿਣ ਦਿਓ, ਡਿਸਟ੍ਰਿਕਟ ਵੱਲੋਂ ਅਵਾਰਡ ਮਿਲਿਆ, ਸਾਨੂੰ ਅਵਾਰਡ ਮਿਲਿਆ ਕਮਰੇ ਦੇ ਅੰਦਰ। ਨਾ ਸਾਨੂੰ 15 ਅਗਸਤ ਤੇ ਕਿਸੇ ਨੇ ਸਨਮਾਨਿਤ ਕੀਤਾ, ਨਾ ਸਾਨੂੰ ਕਿਸੇ ਨੇ 26 ਜਨਵਰੀ ਤੇ ਸਨਮਾਨਿਤ ਕੀਤਾ। ਔਰ ਜਿਨ੍ਹਾਂ ਨੂੰ ਸਨਮਾਨਿਤ ਕੀਤਾ, ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ, ਉਹਨਾਂ ਨੇ ਕਿੰਨਾ ਕੰਮ ਕੀਤਾ। ਔਰ ਜੇ ਮੈਨੂੰ ਤੁਸੀਂ ਕਹਿੰਦੇ ਹੋ, ਮੈਂ ਬਾਈ ਤੁਹਾਡੇ ਲਾਈਵ ਚੈਨਲ ਤੇ ਉੱਤੇ ਦੱਸ ਰਿਹਾ ਕਿ ਮੈਂ ਜੋ ਕੰਮ ਕੀਤਾ, ਮੇਰੇ ਕੋਲ ਵਿਦ ਪ੍ਰੂਫ ਹੈ। ਔਰ ਇੰਨਾ ਪ੍ਰੂਫ, ਇੰਨਾ ਕੰਮ ਕਰਨ ਤੋਂ ਬਾਅਦ, ਪੁਲਿਸ ਡਿਪਾਰਟਮੈਂਟ ਦੇ ਨਾਲ ਕੰਮ ਕਰਨ ਤੋਂ ਬਾਅਦ, ਸਾਰਿਆਂ ਦੀਆਂ ਸੇਵਾ ਕਰਨ ਤੋਂ ਬਾਅਦ, ਜੇ ਇਹ ਪ੍ਰਸ਼ਾਸਨ ਸਾਨੂੰ ਇੱਕ 15 ਅਗਸਤ ਦੇ ਉੱਤੇ ਸਰਟੀਫਿਕੇਟ ਨਹੀਂ ਦੇ ਸਕਦਾ, ਪ੍ਰਸ਼ੰਸਾ ਪੱਤਰ ਨਹੀਂ ਦੇ ਸਕਦਾ, ਸ਼ਾਬਾਸ਼ ਨਹੀਂ ਦੇ ਸਕਦਾ, ਕਿਉਂਕਿ ਅਸੀਂ ਪੈਸੇ ਦੇ ਭੁੱਖੇ ਨਹੀਂ, ਪੈਸੇ ਅਸੀਂ ਆਪਣੇ ਕੋਲੋਂ ਲਾਉਂਦੇ ਹਾਂ। ਇਹ ਨਾਨ ਪ੍ਰੋਫਿਟੇਬਲ ਸਾਡੀ ਆਰਗੇਨਾਈਜੇਸ਼ਨ ਹੈ। ਜੇ ਸਾਨੂੰ ਸਨਮਾਨਿਤ ਨਹੀਂ ਕਰੂਗਾ ਤਾਂ ਅਸੀਂ ਕਿੱਦਾਂ ਅੱਗੇ ਕੰਮ ਕਰਾਂਗੇ? ਬਾਕੀ ਅਸੀਂ ਆਪਣੇ ਲੈਵਲ ਤੇ ਕੰਮ ਕਰਦੇ ਹਾਂ। ਸੋ ਇਹ ਬੇਨਤੀ ਹੈ ਕਿ ਜੋ ਬੰਦਾ ਕੰਮ ਕਰਦਾ ਹੈ, ਉਹਨੂੰ ਸਨਮਾਨਿਤ ਕੀਤਾ ਜਾਵੇ। ਆ ਪਿੱਛੇ ਜਿਹੇ ਪ੍ਰੋਗਰਾਮ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ, ਜਿਹਦੇ ਵਿੱਚ ਕਿਹਾ ਸੀ, "जो हुशियारपुर का मान बढ़ाएगा, उसका सम्मान करेंगे।" ਉਹ ਕਾਹਦਾ ਸਨਮਾਨ ਕਰੋਗੇ ਤੁਸੀਂ? ਕਿਹਦਾ ਸਨਮਾਨ ਕੀਤਾ ਤੁਸੀਂ? ਮੈਂ ਇੱਕ ਹਿਊਮਨ ਰਾਈਟ ਦਾ ਸੈਕਟਰੀ ਪੰਜਾਬ ਵੀ ਹਾਂ, ਹੁਸ਼ਿਆਰਪੁਰ ਲਈ ਮੈਂ ਕੰਮ ਵੀ ਕੀਤਾ, ਮੇਰੇ ਕੋਲ ਪ੍ਰੂਫ ਹੈ। ਮੈਂ ਇੱਕ ਰਾਈਟਰ ਵੀ ਹਾਂ, ਮੈਂ ਇੱਕ ਸਿੰਗਰ ਵੀ ਹਾਂ, ਮੈਂ ਬਹੁਤ ਵੱਡੀਆਂ ਮਿਊਜ਼ਿਕ ਕੰਪਨੀਆਂ ਵਾਈਟ ਹਿੱਲ, ਸਪੀਡ ਰਿਕਾਰਡਸ ਨਾਲ ਕੰਮ ਕੀਤਾ, PTC ਦੇ ਉੱਤੇ ਮੇਰੇ ਗਾਣੇ ਚੱਲੇ। ਕਿ ਇਹਨਾਂ ਨੇ ਸਾਨੂੰ ਨਹੀਂ, ਜਦ ਐਡੇ ਵੱਡੇ ਲੈਵਲ ਤੇ ਮੈਂ ਕੰਮ ਕਰਨ ਤੋਂ ਬਾਅਦ ਵੀ ਇਹਨਾਂ ਨੇ ਸਾਨੂੰ ਸਨਮਾਨਿਤ ਨਹੀਂ ਕੀਤਾ, ਤੇ ਜਿਹੜੇ ਇਨਾਮ ਵੰਡੇ ਆ, ਉਹ ਕਿਹਨਾਂ ਨੂੰ ਵੰਡੇ ਆ ਇਹਨਾਂ ਨੇ? ਇਹ ਐਡੇ ਵੱਡੇ IPS officer ਬੈਠੇ ਆ, ਇਹਨਾਂ ਨੇ ਕੋਈ ਜਾਂਚ ਪੜਤਾਲ ਨਹੀਂ ਕੀਤੀ ਵੀ ਅਸੀਂ ਕਿਹਨੂੰ ਅਸੀਂ ਅਵਾਰਡ ਦੇਣਾ। ਅਸੀਂ ਕਲਾ ਦੇ ਖੇਤਰ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ। ਮੈਂ ਕਈ ਮੁੰਡਿਆਂ ਨੂੰ ਚਾਂਸ ਦਿੱਤਾ ਆਪਣੀ ਕੰਪਨੀ 'ਚ ਅੱਗੇ ਕੰਮ ਕਰਨ ਦਾ ਫ੍ਰੀ ਆਫ ਕਾਸਟ। ਤੇ ਇਹ ਜਿਹੜੇ ਅਵਾਰਡ ਦਿੱਤੇ ਜਾਂਦੇ ਆ, ਸੋ ਮੇਰੀ ਬੇਨਤੀ ਹੈ, ਕਿਉਂਕਿ ਅਸੀਂ ਲੀਡਰਾਂ ਨੂੰ ਨਹੀਂ ਕਹਿ ਸਕਦੇ, ਉਹਨਾਂ ਦੇ ਆਲੇ ਦੁਆਲੇ ਬੜਾ ਵੱਡਾ ਘੇਰਾ ਹੈ। ਅਸੀਂ IPS officer ਨੂੰ ਕਹਿ ਸਕਦੇ ਹਾਂ, ਕਿਉਂਕਿ ਉਹ ਬੜੀ ਪੜ੍ਹਾਈ ਕਰਕੇ ਆਏ ਹੋਏ ਆ, ਬੜੀ ਜ਼ਿੰਮੇਵਾਰੀ ਨਾਲ ਆਏ ਹੋਏ ਆ। ਸੋ ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਕਿਸੇ ਦੇ ਦਬਾਅ ਥੱਲੇ ਆ ਕੇ ਕੰਮ ਨਾ ਕਰੋ। ਹੁਸ਼ਿਆਰਪੁਰ ਦਾ ਤਦ ਹੀ ਕਲਿਆਣ ਹੋਏਗਾ, ਸਮਾਜ ਦਾ ਤਾਂ ਕਲਿਆਣ ਹੋਏਗਾ ਕਿ ਜਦੋਂ ਕੋਈ ਆਫੀਸਰ ਨਿਰਪੱਖ ਹੋ ਕੇ ਆਪਣਾ ਕੰਮ ਕਰੇਗਾ, ਕਿਸੇ ਦੇ ਦਬਾਅ ਥੱਲੇ ਕੰਮ ਨਾ ਕਰੇ, ਉਹਦੇ ਨਾਲ ਸਾਰੇ ਸਮਾਜ ਦਾ ਭਲਾ ਹੋਏਗਾ। ਹੁਣ ਇੱਥੇ ਸਾਡੇ ਲੇਬਰ ਡਿਪਾਰਟਮੈਂਟ ਵਾਲੇ ਬੰਦੇ ਹੈਗੇ ਆ, ਇੱਥੇ ਬੜਿਆਂ ਦੇ ਨੀਲੇ ਕਾਰਡ ਨਹੀਂ ਬਣੇ ਹੋਏ। ਉਹ ਇੱਕ ਛੋਟੀ ਜਿਹੀ ਫੀਸ ਹੈ 500-600 ਰੁਪਇਆ, ਉਹ ਵਿਚਾਰੇ ਕਿੱਥੋਂ ਦੇਣਗੇ? ਸੋ ਅੱਜ ਅਸੀਂ ਚੇਅਰਮੈਨ ਸਾਹਿਬ ਸਾਡੇ, ਅਸੀਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਨਵੇਂ ਬਣੇ ਆ, ਸਾਡੀ ਆਰਗੇਨਾਈਜੇਸ਼ਨ ਇਹਨਾਂ ਦੇ ਨਾਲ ਹੈ। ਮੈਂ ਬੇਨਤੀ ਕੀਤੀ ਇਹਨਾਂ ਨੂੰ, ਮੈਂ ਕਿਹਾ ਦੋ ਤਰ੍ਹਾਂ ਦੇ ਕਾਰਡ ਬਣਾਓ, ਇੱਕ ਰੈੱਡ ਕਾਰਡ ਲੇਬਰ ਦਾ ਬਣਾਓ, ਇੱਕ ਗ੍ਰੀਨ ਕਾਰਡ ਬਣਾਓ। ਮੈਂ ਨਾਲ ਹਾਂ, ਜਿੱਥੇ ਮੇਰੀ ਸੇਵਾ ਦੀ ਲੋੜ ਪੈਗੀ ਮੈਂ ਦੇਵਾਂਗਾ। ਰੈੱਡ ਕਾਰਡ ਉਹਨਾਂ ਦਾ ਜਿਨ੍ਹਾਂ ਦੇ ਅੱਗੇ ਧੀਆਂ ਹੈ, ਅੱਗੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਗ੍ਰੀਨ ਕਾਰਡ ਉਹਨਾਂ ਦਾ ਜਿਨ੍ਹਾਂ ਦੀ ਫੈਮਿਲੀ ਬਣੀ ਹੋਈ ਹੈ, ਉਹਨਾਂ ਨੂੰ ਜੋ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਉਹ ਮਿਲਣਗੀਆਂ। ਪਰ ਜਿਨ੍ਹਾਂ ਨੂੰ ਸੁਵਿਧਾਵਾਂ ਤੋਂ ਵੀ ਉੱਪਰ, ਕਿਸੇ ਗਰੀਬ ਆ, ਉਹ 600 ਰੁਪਏ ਦਿਹਾੜੀ ਲੈ ਕੇ ਘਰ ਚਲ ਜਾਂਦਾ, ਉਹਦੀਆਂ ਅੱਗੇ ਕੁੜੀਆਂ ਕਿੱਦਾਂ ਵਿਆਹ ਕਰੂਗਾ?
ਉਹ ਸਰਕਾਰ ਉਹਨਾਂ ਵਾਸਤੇ ਕੀ ਕਰ ਰਹੀ ਹੈ? ਸਰਕਾਰ ਅਮੀਰਾਂ ਦੀ ਰਹਿ ਗਈ ਹੈ ਵੀ ਚਾਰ ਪ੍ਰਧਾਨ ਇਕੱਠੇ ਕੀਤੇ ਆ, ਬਾਬਾ ਜੀ ਫੋਟੋਆਂ ਖਿਚਾ ਲਈਆਂ, ਗਰੀਬਾਂ ਦੇ ਧੀਆਂ ਬਾਰੇ ਕੌਣ ਸੋਚੂਗਾ? ਜੇ ਸਕੀਮ ਕੋਈ ਲਾਗੂ ਕੀਤੀ ਹੈ ਤਾਂ ਕਿੱਥੇ ਵੰਡਦੇ ਹੋ? ਜਾ ਕੇ ਜੋ ਗਰੀਬ ਬੰਦੇ ਨੂੰ ਤਾਂ ਸਕੀਮ ਵੀ ਨਹੀਂ ਲੈਣੀ ਆਉਂਦੀ, ਉਹਨੂੰ ਪਹਿਲਾਂ ਤਾਂ ਸਕੀਮ ਲੈਣੀ ਸਮਝਾਓ। ਸਕੀਮਾਂ ਕੱਢਣ ਦੇ ਨਾਲ ਕੁਝ ਨਹੀਂ ਹੋਣਾ ਜੀ। ਪਬਲਿਕ ਨੂੰ ਸਕੀਮਾਂ ਬਾਰੇ ਸਮਝਾਇਆ ਜਾਵੇ ਔਰ ਅਨਪੜ੍ਹ ਬੰਦੇ ਨੂੰ ਸਕੀਮ ਲੈਣੀ ਨਹੀਂ ਆਉਂਦੀ, ਉਹ ਲੋਕਾਂ ਦੇ ਮਗਰ ਹੀ ਘੁੰਮੀ ਜਾਂਦਾ ਔਰ ਜਿਨ੍ਹਾਂ ਨੂੰ ਸਕੀਮਾਂ ਦੀ ਲੋੜ ਨਹੀਂ, ਉਹ ਲੈ ਕੇ ਨਿਕਲ ਜਾਂਦੇ ਆ, ਜੇ ਤੁਸੀਂ ਦਿੰਦੇ ਵੀ ਹੋ ਤਾਂ। ਸੋ ਮੇਰੀ ਚੇਅਰਮੈਨ ਸਾਹਿਬ ਹੁਣ ਬਣੇ ਆ, ਇੱਥੇ ਲੇਬਰ ਡਿਪਾਰਟਮੈਂਟ 'ਚ ਸਭ ਹੈਂਡ ਟੂ ਮਾਊਥ ਵਾਲੇ ਬੰਦੇ ਆ ਔਰ ਜਿਨ੍ਹਾਂ ਨੂੰ ਵੀ ਹੈਲਪ ਦੀ ਲੋੜ ਹੈ, ਅਸੀਂ ਸੰਘਰਸ਼ ਕਰਾਂਗੇ, ਅਸੀਂ ਉਹਨਾਂ ਦਾ ਹੱਕ ਉਹਨਾਂ ਨੂੰ ਦਵਾ ਕੇ ਰਵਾਂਗੇ। ਜੈ ਹਿੰਦ।